ਫਸਲ ਦਾ ਵੱਡਾ ਨੁਕਸਾਨ ਹੋਇਆ ਹੈ। ਭਾਰੀ ਮੀਂਹ ਕਾਰਨ ਇਹ ਰਜਵਾਹਾ ਟੁੱਟਿਆ ਏ। ਮੌਕੇ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਬਠਿੰਡਾ ਤੋਂ ਇਹ ਖਬਰ ਹੈ। ਬਠਿੰਡਾ ਦਾ ਪਿੰਡ ਹੈ ਕੋਟਲੀ ਖੁਰਦ, ਜਿੱਥੇ ਰਜਵਾਹਾ ਟੁੱਟ ਗਿਆ ਏ। ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤਸਵੀਰਾਂ ਦੇਖੋ, ਪਿੰਡ ਵਾਸੀ ਆਪਣੇ ਪੱਧਰ ਤੇ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਕਿਸਾਨਾਂ ਦੀ ਕਈ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਖੁਦ ਬੰਨ ਲਾਉਣ ਦੇ ਵਿੱਚ ਕਿਸਾਨ ਜੁਟੇ ਹੋਏ ਨੇ। ਬਠਿੰਡਾ ਮਾਨਸਾ ਦੀ ਹੱਦ ਤੇ ਪੈਂਦਾ ਇਹ ਰਜਵਾਹਾ। ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਜਲਦ ਇਹ ਪੁਲ, ਜਲਦ ਇਹ ਜਿਹੜਾ ਬੰਨ ਹੈ ਇਹ ਬੰਨਿਆ ਜਾਵੇ। ਤੇ ਪਾੜ ਦੇਖ ਸਕਦੇ ਹੋ ਤੁਸੀਂ ਕਿ ਪਾਣੀ ਦਾ ਵਹਾਅ ਕਾਫੀ ਤੇਜ਼ ਹੈ। ਲੋਕ ਆਪਣੇ ਪੱਧਰ ਤੇ ਕਾਫੀ ਮੁਸ਼ੱਕਤ ਕਰ ਰਹੇ ਨੇ ਪਾੜ ਨੂੰ ਪੂਰਨ ਦੀ। ਰਜਬਾਹਾ ਏ ਜੋ ਟੁੱਟ ਚੁੱਕਿਆ ਏ, ਮਿੱਟੀ ਦੇ ਥੈਲੇ ਭਰ ਕੇ ਲਾਉਣ ਦੀ ਕੋਸ਼ਿਸ਼ ਆਲੇ ਦੁਆਲੇ ਦੇ ਪਿੰਡਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਦਾ ਵਹਾਅ ਕਾਫੀ ਤੇਜ਼ ਹੈ ਤੇ ਫਸਲ ਡੁੱਬ ਚੁੱਕੀ ਹੈ। ਜੇਕਰ ਪਾਣੀ ਦਾ ਵਹਾਅ ਨਾ ਰੁਕਿਆ ਤਾਂ ਹੋਰ ਫਸਲ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਸਕਦਾ ਹੈ, ਘਰਾਂ ਦੇ ਵਿੱਚ ਵੀ ਪਾਣੀ ਵੜ ਸਕਦਾ ਹੈ। ਭਾਰੀ ਮੀਂਹ ਤੋਂ ਬਾਅਦ ਨਦੀਆਂ, ਨਾਲੇ, ਦਰਿਆ, ਰਜਵਾਹੇ ਉਫਾਨ ਤੇ ਨੇ, ਪਾਣੀ ਜ਼ਿਆਦਾ ਆ ਰਿਹਾ ਹੈ। ਕਿਤੇ ਕਿਤੇ ਜਿੱਥੇ ਕੰਢੇ ਕਮਜ਼ੋਰ ਹੁੰਦੇ ਨੇ ਉੱਥੇ ਪਾੜ ਪੈ ਜਾਂਦਾ ਤੇ ਅਜਿਹਾ ਹੀ ਹੋਇਆ ਬਠਿੰਡਾ ਦੇ ਪਿੰਡ ਕੋਟਲੀ ਖੁਰਦ ਦੇ ਵਿੱਚ, ਜਿੱਥੇ ਰਜਬਾਹੇ ਦੇ ਵਿੱਚ ਪਾੜ ਪਿਆ ਹੈ। ਸੈਂਕੜੇ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਫਸਲਾਂ ਪਾਣੀ ਦੇ ਨਾਲ ਡੁੱਬ ਚੁੱਕੀਆਂ ਨੇ। ਕਿਸਾਨਾਂ ਦੀ ਫਸਲ ਦਾ ਵੱਡਾ ਨੁਕਸਾਨ ਹੋਇਆ ਹੈ, ਆਰਥਿਕ ਨੁਕਸਾਨ ਹੋ ਰਿਹਾ ਹੈ ਤੇ ਭਾਰੀ ਮੀਂਹ ਕਾਰਨ ਇਹ ਰਜਬਾਹਾ ਟੁੱਟਿਆ। ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਪਿੰਡ ਵਾਸੀਆਂ ਦੇ ਵੱਲੋਂ ਇਹ ਵੀ ਸ਼ਿਕਾਇਤ ਕੀਤੀ ਗਈ ਹੈ ਤੇ ਪਿੰਡ ਵਾਲੇ ਖੁਦ ਹੀ ਬੰਨ ਲਾਉਣ ਦੇ ਵਿੱਚ ਜੁਟੇ ਹੋਏ ਨੇ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਨੌਜਵਾਨ, ਕਿਸਾਨ ਸਾਰੇ ਬੰਨ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਠਿੰਡਾ ਮਾਨਸਾ ਦੀ ਹੱਦ ਤੇ ਪੈਂਦਾ ਇਹ ਰਜਬਾਹਾ, ਜਿੱਥੇ ਇਹ ਪਾੜ ਪਿਆ ਏ। ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਮਦਦ ਕੀਤੀ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਇਹ ਰਜਬਾਹਾ ਟੁੱਟਿਆ ਤੇ ਹੁਣ ਰਜਬਾਹੇ ਦਾ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੈਂਕੜੇ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ ਏ। ਭਾਰੀ ਮੀਂਹ ਦੇ ਕਾਰਨ ਰਜਵਾਹੇ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਸੀ, ਜਿਸ ਕਰਕੇ ਪਾੜ ਪੈ ਗਿਆ। ਇਸੇ ਖਬਰ ਤੇ ਮੇਰੇ ਸਹਿਯੋਗੀ ਸੂਰਜ ਭਾਨ ਜੁੜੇ ਨੇ। ਸੂਰਜ, ਕੀ ਕੁਝ ਅਪਡੇਟ? ਪਾੜ ਪਿਆ ਏ, ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ।
ਦੇਖੋ, ਪਿਛਲੀ ਰਾਤ ਤੋਂ ਪੈ ਰਹੀ ਬਾਰਿਸ਼ ਹੈ, ਉਸ ਦੇ ਨਾਲ ਮੁਸ਼ਕਲਾਂ ਵਧੀਆਂ ਨੇ। ਇਹ ਕੋਟਲੀ ਖੁਰਦ ਦੀਆਂ ਤਸਵੀਰਾਂ ਨੇ, ਜਿੱਥੇ ਰਜਬਾਹਾ ਹੈ ਜਿਹੜਾ ਉਹ ਕਾਫੀ ਜ਼ਿਆਦਾ ਹਿੱਸਾ ਉਸਦਾ ਟੁੱਟ ਚੁੱਕਿਆ ਹੈਗਾ ਔਰ ਜਿੰਨੇ ਵੀ ਖੇਤ ਆ, ਚਾਹੇ ਉਹ ਝੋਨੇ ਦੇ ਹੋ ਗਏ, ਚਾਹੇ ਉਹ ਨਰਮੇ ਦੇ ਹੋ ਗਏ, ਸਾਰਿਆਂ ਦੇ ਵਿੱਚ ਗੋਡੇ ਗੋਡੇ ਪਾਣੀ ਹੈ ਜਿਹੜਾ ਨਜ਼ਰ ਆ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹੀ ਐਲੀਗੇਸ਼ਨ ਕਿਸਾਨਾਂ ਨੇ ਲਾਇਆ ਹੈ ਕਿ ਬਾਰ-ਬਾਰ ਕਾਲ ਕਰਨ ਦੇ ਬਾਅਦ ਵੀ ਪ੍ਰਸ਼ਾਸਨ ਦਾ ਅਧਿਕਾਰੀ ਹੈ ਜਿਹੜਾ ਉੱਥੇ ਨਹੀਂ ਪਹੁੰਚਿਆ, ਚਾਹੇ ਉਹ ਡਰੇਨ ਡਿਪਾਰਟਮੈਂਟ ਹੋਵੇ ਜਾਂ ਸੰਬੰਧਿਤ ਡਿਪਾਰਟਮੈਂਟ ਦਾ ਜਿਹੜਾ ਵੀ ਅਫਸਰ ਹੋਵੇ, ਉਹ ਨਹੀਂ ਪਹੁੰਚਿਆ। ਤੇ ਤੁਸੀਂ ਤਸਵੀਰਾਂ 'ਚ ਹੀ ਦੇਖੋ ਕਿ ਕਿਵੇਂ ਜਿਹੜੇ ਜ਼ਿਮੀਂਦਾਰ ਨੇ, ਕਿਸਾਨ ਨੇ, ਉਹ ਖੁਦ ਆਪਦੀ ਫਸਲ ਬਚਾਉਣ ਦੇ ਲਈ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ, ਖੁਦ ਉਸ ਬੰਨ ਨੂੰ ਪੂਰਨ ਦੇ ਲਈ ਕਰਦੇ ਨਜ਼ਰ ਆ ਰਹੇ ਨੇ। ਔਰ ਐਲੀਗੇਸ਼ਨ ਇਹ ਵੀ ਨੇ ਕਿ ਇਸ ਤੋਂ ਪਹਿਲਾਂ ਵੀ ਇਹ ਰਜਬਾਹਾ ਜਿਹੜਾ ਉਹ ਟੁੱਟ ਚੁੱਕਿਆ ਹੈ। ਰਜਬਾਹੇ ਦੀ ਲੋਕੇਸ਼ਨ ਦੀ ਗੱਲ ਕੀਤੀ ਜਾਵੇ, ਬਠਿੰਡਾ ਮਾਨਸਾ ਦੀ ਜਿਹੜੀ ਐਂਡ ਵਾਲੀ ਲੋਕੇਸ਼ਨ ਹੈ, ਉਸ ਜਗ੍ਹਾ ਦੇ ਉੱਪਰ ਇਹ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਪੂਰੀ ਤਰ੍ਹਾਂ ਭਰ ਚੁੱਕਿਆ ਔਰ ਲੋਕ ਨੇ ਉਹ ਕਿਤੇ ਨਾ ਕਿਤੇ ਨਾਰਾਜ਼ ਨੇ, ਕਿਉਂਕਿ ਜਦੋਂ ਬਾਰਿਸ਼ ਵੱਧ ਜਾਂਦੀ ਹੈ, ਪਾਣੀ ਦਾ ਫਲੋ ਵੱਧ ਜਾਂਦਾ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਹੋ ਜਾਂਦੀਆਂ ਨੇ। ਤਾਂ ਕਰਕੇ ਸੈਂਕੜੇ ਏਕੜ ਪਾਣੀ ਹੈ ਉਹ ਕਿਤੇ ਨਾ ਕਿਤੇ ਰਜਬਾਹੇ ਟੁੱਟਣ ਦੇ ਕਾਰਨ ਭਰਿਆ ਹੋਇਆ ਜੀ।
ਜੀ ਸੂਰਜ, ਜਿਸ ਢੰਗ ਦੇ ਨਾਲ ਪਾਣੀ ਦਾ ਵਹਾਅ ਹੈ ਉਹ ਕਾਫੀ ਤੇਜ਼ ਹੈ ਤੇ ਸੈਂਕੜੇ ਲੋਕ ਜਿਹੜੇ ਲੱਗੇ ਵੀ ਹੋਏ ਨੇ ਕਿ ਖੁਦ ਬੰਨ ਮਾਰ ਲਈਏ, ਪਾਣੀ ਨੂੰ ਪੂਰ ਲਈਏ, ਥੈਲੇ ਉਹਨਾਂ ਨੇ ਮਿੱਟੀ ਦੇ ਭਰੇ ਹੋਏ ਨੇ, ਕਾਫੀ ਜਦੋਜਹਿਦ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਪਾਣੀ ਦਾ ਵਹਾਅ ਤੇਜ਼ ਹੁੰਦਾ, ਪਾੜ ਨਹੀਂ ਪੂਰਿਆ ਜਾਂਦਾ ਤਾਂ ਘਰਾਂ ਤੱਕ ਵੀ ਪਾਣੀ ਪਹੁੰਚ ਸਕਦਾ, ਫਸਲਾਂ ਤਾਂ ਪਹਿਲਾਂ ਹੀ ਡੁੱਬ ਚੁੱਕੀਆਂ ਨੇ।
ਬਿਲਕੁਲ ਕੋਈ ਦੋ ਰਾਏ ਨਹੀਂ, ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਦੇਖਿਆ ਸੀ ਕਿ ਬਠਿੰਡਾ ਦੇ ਵਿੱਚ ਰਜਬਾਹਾ ਟੁੱਟਿਆ ਸੀ ਔਰ ਉਹ ਰਜਬਾਹੇ ਦਾ ਪਾਣੀ ਬਠਿੰਡਾ ਸ਼ਹਿਰ ਦੇ ਵਿੱਚ ਵੀ ਆ ਗਿਆ ਸੀਗਾ। ਇਹੀ ਹਾਲਾਤ ਇੱਥੇ ਵੀ ਬਣ ਸਕਦੇ ਨੇ, ਪਰ ਫਿਰ ਵੀ ਇਹ ਖੇਤਾਂ ਦੇ ਵਿੱਚ ਜਿਹੜਾ ਟੁੱਟਿਆ ਹੋਇਆ ਹੈਗਾ ਸ਼ਹਿਰ ਤੋਂ ਕਾਫੀ ਦੂਰ ਹੈ, ਪਰ ਜੇ ਸਮਾਂ ਰਹਿੰਦੇ ਇਸ ਨੂੰ ਬੰਨਿਆ ਨਹੀਂ ਜਾਂਦਾ ਤਾਂ ਜ਼ਾਹਿਰ ਤੌਰ ਤੇ ਜਿਵੇਂ ਰਣਵੀਰ ਤੁਸੀਂ ਸਵਾਲ ਕੀਤਾ ਹੈ ਕਿ ਪਾਣੀ ਖੇਤਾਂ ਤੋਂ ਜਿਹੜਾ ਘਰਾਂ ਤੱਕ ਆ ਸਕਦਾ ਹੈ, ਬਿਲਕੁਲ ਉਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ।
ਜੀ
ਪ੍ਰਸ਼ਾਸਨ ਬੇਸ਼ੱਕ ਹੁਣ ਥੋੜੀ ਦੇਰ ਦਾ ਐਕਟਿਵ ਜ਼ਰੂਰ ਹੋਇਆ, ਪਰ ਹਜੇ ਤੱਕ ਪਾਣੀ ਹੈ ਜਿਹੜਾ ਉਹ ਲਗਾਤਾਰ ਉਸ ਬਾਹੇ ਚੋਂ ਵਹਿੰਦਾ ਨਜ਼ਰ ਆ ਰਿਹਾ ਜੀ।
ਠੀਕ ਹੈ ਸੂਰਜ, ਬਹੁਤ ਸ਼ੁਕਰੀਆ। ਸੂਰਜ ਭਾਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਨੇ। ਤਾਂ ਬਠਿੰਡਾ ਦਾ ਇਹ ਪਿੰਡ ਕੋਟਲੀ ਖੁਰਦ, ਜਿੱਥੇ ਰਜਬਾਹੇ ਦੇ ਵਿੱਚ ਪਾੜ ਪੈ ਗਿਆ ਤੇ ਪਾੜ ਪੈਣ ਕਾਰਨ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਪਿੰਡਾਂ ਵਾਲੇ ਆਪਣੀ ਕੋਸ਼ਿਸ਼ ਕਰ ਰਹੇ ਨੇ ਕਿ ਪਾੜ ਨੂੰ ਪੂਰਿਆ ਜਾਵੇ, ਜਦੋਜਹਿਦ ਜਾਰੀ ਹੈ। ਤੇ ਉਧਰ ਪਠਾਨਕੋਟ ਜੰਮੂ ਹਾਈਵੇ ਠੱਪ ਹੋ ਗਿਆ ਹੈ। ਰਾਵੀ ਦੇ ਪੁਲ ਤੋਂ ਵੱਡੇ ਵਾਹਨਾਂ ਦੀ ਆਵਾਜਾਈ ਬੰਦ ਹੋ ਗਈ ਹੈ। ਹਾਈਵੇ ਤੇ ਟਰੱਕਾਂ ਦੀਆਂ ਲੰਮੀਆਂ ਕਤਾਰਾਂ ਨਜ਼ਰ ਆ ਰਹੀਆਂ ਨੇ। ਰਾਵੀ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ। ਪੂਰੇ ਪੰਜਾਬ ਤੋਂ ਅਜਿਹੀਆਂ ਖਬਰਾਂ ਆ ਰਹੀਆਂ ਨੇ ਤੇ ਹੁਣ ਪਠਾਨਕੋਟ ਤੋਂ ਇਹ ਖਬਰ ਹੈ, ਪਠਾਨਕੋਟ ਜੰਮੂ ਹਾਈਵੇ ਠੱਪ ਹੋ ਗਿਆ ਹੈ। ਰਾਵੀ ਦੇ ਪੁਲ ਤੋਂ ਵੱਡੇ ਵਾਹਨਾਂ ਦੀ ਆਵਾਜਾਈ ਬਿਲਕੁਲ ਬੰਦ ਕਰ ਦਿੱਤੀ ਗਈ ਹੈ ਤੇ ਜਿਸ ਕਾਰਨ ਹਾਈਵੇ ਤੇ ਟਰੱਕਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਦੇਖੀਆਂ ਜਾ ਸਕਦੀਆਂ ਨੇ, ਕਿਉਂਕਿ ਟਰੱਕਾਂ ਨੂੰ ਫਿਲਹਾਲ ਰੋਕ ਦਿੱਤਾ ਗਿਆ ਕਿ ਉਹ ਇਸ ਪੁਲ ਤੋਂ, ਜਿਹੜੇ ਹੈਵੀ ਵਹੀਕਲਸ ਨੇ ਉਹ ਇਸ ਪੁਲ ਤੋਂ ਨਹੀਂ ਲੰਘ ਸਕਦੇ। ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਹੈ ਤੇ ਟਰੱਕ ਡਰਾਈਵਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਟਰੱਕਾਂ ਦੇ ਵਿੱਚ ਲੋਡ ਸਮਾਨ ਖਰਾਬ ਹੋਣ ਦਾ ਟਰੱਕ ਡਰਾਈਵਰ ਖਦਸ਼ਾ ਜਤਾ ਰਹੇ ਨੇ, ਕਿਉਂਕਿ ਬਹੁਤ ਸਾਰਾ ਸਮਾਨ ਸਮੇਂ ਸਿਰ ਪਹੁੰਚਾਉਣਾ ਹੁੰਦਾ ਹੈ। ਕਿਸੇ ਦੇ ਵਿੱਚ ਕੋਈ ਕੱਚਾ ਮਾਲ ਹੁੰਦਾ ਹੈ, ਕਿਸੇ ਦੇ ਵਿੱਚ ਸਬਜ਼ੀਆਂ ਹੁੰਦੀਆਂ ਨੇ ਤੇ ਆਰਡਰ ਵੀ ਇਸੇ ਢੰਗ ਦੇ ਨਾਲ ਲਏ ਜਾਂਦੇ ਨੇ ਕਿ ਅੱਗੇ ਜਾ ਕੇ ਕਿਸ ਟਾਈਮ ਤੱਕ ਇਹ ਆਰਡਰ ਤੁਸੀਂ ਪਹੁੰਚਾਓਗੇ। ਤਾਂ ਟਰੱਕਾਂ ਵਾਲੇ ਕਹਿ ਰਹੇ ਨੇ ਕਿ ਉਹਨਾਂ ਦਾ ਨੁਕਸਾਨ ਹੋ ਰਿਹਾ, ਪਰ ਕਿਉਂਕਿ ਜਿਹੜਾ ਪੁਲ ਹੈ ਇਹ ਠੱਪ ਹੋ ਕੇ ਰਹਿ ਗਿਆ ਹੈ, ਹੈਵੀ ਵਹੀਕਲਸ ਦੀ ਐਂਟਰੀ ਤੇ ਰੋਕ ਲਾ ਦਿੱਤੀ ਗਈ ਹੈ, ਨੁਕਸਾਨ ਹੋ ਸਕਦਾ ਹੈ, ਪੁਲ ਢਹਿ ਢਹਿ ਢੇਰੀ ਹੋ ਸਕਦਾ ਹੈ। ਸਿਰਫ ਛੋਟੇ ਵਾਹਨ ਗੁਜ਼ਰ ਰਹੇ ਨੇ, ਜਿਸ ਕਰਕੇ ਦੇਖੋ ਕਿ ਲੰਮੀਆਂ ਲੰਮੀਆਂ ਲਾਈਨਾਂ ਟਰੱਕਾਂ ਦੀਆਂ ਹਾਈਵੇ ਤੇ ਨਜ਼ਰ ਆ ਰਹੀਆਂ ਨੇ, ਪਰ ਟਰੱਕਾਂ ਵਾਲੇ ਪਰੇਸ਼ਾਨ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਜਾਣਾ ਚਾਹੁੰਦੇ ਹਾਂ ਅੱਗੇ, ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਹਾਂ, ਪਰ ਕਿਉਂਕਿ ਸਾਨੂੰ ਹੁਣ ਰੋਕ ਦਿੱਤਾ ਗਿਆ ਹੈ ਪੁਲ ਤੇ ਆਵਾਜਾਈ ਠੱਪ ਕੀਤੀ ਗਈ ਹੈ। ਖਾਸ ਕਰ ਜਿਹੜੇ ਹੈਵੀ ਵਹੀਕਲਸ ਨੇ, ਜਿਹੜੇ ਹੈਵੀ ਵਾਹਨ ਨੇ, ਉਹਨਾਂ ਦੀ ਐਂਟਰੀ ਤੇ ਫਿਲਹਾਲ ਰੋਕ ਲਾ ਦਿੱਤੀ ਗਈ ਹੈ, ਜਿਸ ਕਾਰਨ ਹਾਈਵੇ ਤੇ ਟਰੱਕਾਂ ਦੀਆਂ ਲੰਮੀਆਂ ਕਤਾਰਾਂ ਲੱਗ ਚੁੱਕੀਆਂ ਨੇ।
ਪਹਾੜਾਂ ਵਿੱਚ ਲਗਾਤਾਰ ਬਾਰਿਸ਼ ਤੋਂ ਬਾਅਦ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਗਿਆ ਹੈ। ਪਾਣੀ ਛੱਡਣ ਦੇ ਨਾਲ ਰਾਵੀ ਦਰਿਆ ਜਿਹੜਾ ਉਹ ਉਫਾਨ ਦੇ ਉੱਤੇ ਹੈ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਇੱਕ ਕਦਮ ਚੁੱਕਿਆ ਗਿਆ। ਪ੍ਰਸ਼ਾਸਨ ਵੱਲੋਂ ਮਾਧੋਪੁਰ ਜਿਹੜਾ ਪੁਲ ਹੈਗਾ ਉਸ ਉੱਤੇ ਵੱਡੀ ਗੱਡੀਆਂ ਦੀ ਜਿਹੜੀ ਆਵਾਜਾਈ ਉਹ ਬੰਦ ਕਰ ਦਿੱਤੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਟਰੱਕ ਡਰਾਈਵਰ ਹੈ ਉਹ ਇੱਥੇ ਖੜੇ ਨੇ। ਇਹ ਉਹ ਟਰੱਕ ਡਰਾਈਵਰ ਹੈ ਜੋ ਪੰਜਾਬ ਜਾਂ ਵੱਖ-ਵੱਖ ਸੂਬਿਆਂ ਤੋਂ ਹੁੰਦੇ ਹੋਏ ਜੰਮੂ ਕਸ਼ਮੀਰ ਨੂੰ ਜਾਣਾ ਸੀ ਜਿਨ੍ਹਾਂ ਨੇ, ਉਹ ਲੋਕ ਇੱਥੇ ਖੜੇ ਆ। ਕੱਲ ਰਾਤ ਤੋਂ ਇੱਥੇ ਟਰੱਕ ਡਰਾਈਵਰ ਬੈਠੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਕਿ ਵੱਖ-ਵੱਖ ਤਰ੍ਹਾਂ ਦਾ ਸਮਾਨ ਲੋਡ ਹੈ ਇਹ ਸਾਰੇ ਟਰੱਕਾਂ ਦੇ ਵਿੱਚ ਅਤੇ ਟਰੱਕ ਡਰਾਈਵਰ ਵੱਲੋਂ ਲਗਾਤਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿਹੜਾ ਸਮਾਨ ਹੈ ਉਹ ਖਰਾਬ ਹੋਣ ਦਾ ਖਦਸ਼ਾ ਹੈਗਾ, ਕੋਈ ਰੁਕਣ ਦਾ ਪ੍ਰਬੰਧ ਨਹੀਂ। ਤੁਹਾਨੂੰ ਦੱਸ ਦਈਏ ਤਸਵੀਰਾਂ ਦੇ ਵਿੱਚ ਟਰੱਕ ਡਰਾਈਵਰ ਹੈ ਜਿਹੜੇ ਉਹ ਟਰੱਕ ਦੇ ਹੇਠਾਂ ਬਹਿ ਕੇ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ, ਇਸ ਕਾਰਨ ਟਰੱਕ ਡਰਾਈਵਰ ਲਗਾਤਾਰ ਪਰੇਸ਼ਾਨ ਹੈ। ਮੇਰੇ ਨਾਲ ਕੋਈ ਟਰੱਕ ਡਰਾਈਵਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਨਾਬ, ਕੀ ਪਰੇਸ਼ਾਨੀ ਆ ਰਹੀ ਹੈ? ਕੀ ਪਰੇਸ਼ਾਨੀ ਆ ਰਹੀ ਹੈ?
परेशानी ही परेशानी है जी। दो दिन से गाड़ी खड़ी है जी, माल अंडा भरा है, पूरा कच्चा माल है। अब पता नहीं है घर पहुंचेगा भी या रास्ते में फेंकना पड़ेगा।
ਤਾਂ ਟਰੱਕਾਂ ਦੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ। ਪਠਾਨਕੋਟ ਜੰਮੂ ਹਾਈਵੇ ਠੱਪ ਕਰ ਦਿੱਤਾ ਗਿਆ ਹੈ। ਰਾਵੀ ਦੇ ਪੁਲ ਤੇ ਵੱਡੇ ਵਾਹਨਾਂ ਦੀ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਜਤਿੰਦਰ ਮੋਹਨ ਜੁੜੇ ਨੇ। ਜਤਿੰਦਰ, ਕੀ ਕੁਝ ਅਪਡੇਟ, ਕਿਉਂਕਿ ਲਗਾਤਾਰ ਜਿਹੜੇ ਵਾਹਨ ਨੇ ਉਹਨਾਂ ਦੀਆਂ ਕਤਾਰਾਂ ਨਜ਼ਰ ਆ ਰਹੀਆਂ ਨੇ, ਕਾਰਨ ਕੀ ਹੈ ਵੱਡਾ ਜਿਹੜਾ ਪੁਲ ਨੂੰ ਬੰਦ ਕੀਤਾ ਗਿਆ, ਖਾਸ ਕਰ ਜਿਹੜੇ ਹੈਵੀ ਵਹੀਕਲਸ ਨੇ ਉਹਨਾਂ ਦੀ ਆਵਾਜਾਈ ਠੱਪ ਕੀਤੀ ਗਈ ਹੈ, ਰੋਕ ਲਾਈ ਗਈ ਹੈ ਉਹਨਾਂ ਤੇ?
ਜੀ ਮੈਂ ਤੁਹਾਨੂੰ ਦੱਸਦਾ ਕਿ ਅੱਜ ਜਿਹੜਾ ਇਹ ਰੋਕ ਲਗਾਈ ਗਈ ਹੈ, ਇਹ ਬੀਤੇ ਰਾਤ ਤੋਂ ਲਗਾਈ ਗਈ ਹੈ।
ਹੂੰ
ਉਸ ਦੇ ਵਿੱਚ ਦੋ ਕਾਰਨ ਹੈਗੇ। ਇੱਕ ਤੇ ਹੈ ਜਿਹੜਾ ਕਠੂਆ ਦੇ ਵਿੱਚ ਇੱਕ ਪੁਲ ਧੱਸ ਗਿਆ ਹੈਗਾ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤਣਾ ਚਾਹੁੰਦਾ ਕਿ ਜਿਹੜੇ, ਕਿਉਂਕਿ ਇੱਕ ਤੇ ਰਣਜੀਤ ਸਾਗਰ ਡੈਮ ਦਾ ਜਿਹੜਾ ਪਾਣੀ ਦਾ ਜਿਹੜਾ ਫਲੱਡ ਗੇਟ ਖੋਲ ਦਿੱਤੇ ਗਏ ਨੇ।
ਜੀ ਜੀ
ਇਹ ਜਿਹੜਾ ਪੁਲ ਹੈਗਾ ਇਹ ਰਾਵੀ ਦਰਿਆ ਦੇ ਉੱਤੇ ਪੈਂਦਾ ਹੈ, ਇਸ ਕਾਰਨ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੋਇਆ। ਪਾਣੀ ਦਾ ਬਹਾਵ ਤੇਜ਼ ਹੋਣ ਕਾਰਨ ਪਿੱਲਰ ਦੇ ਨਾਲ ਟਕਰਾਉਂਦਾ ਜਿਹੜੇ ਪੁਲ ਦੇ ਉੱਤੇ, ਅਤੇ ਜਿਹੜੇ ਲੋਡਰ ਵਾਹਨ ਹੈ, ਇਸ ਕਾਰਨ ਇਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਹਾਦਸਾ ਇਸ ਜਿਹੜੇ ਇਲਾਕੇ ਦੇ ਵਿੱਚ ਨਾ ਵਾਪਰੇ ਜਾਂ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ, ਕੋਈ ਜਾਨੀ ਨੁਕਸਾਨ ਨਾ ਹੋਵੇ ਜਾਂ ਮਾਲੀ ਨੁਕਸਾਨ ਨਾ ਹੋਵੇ। ਇਸ ਸਭ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਜਿਹੜੀ ਨਜ਼ਰ ਬਣਾਈ ਹੋਈ ਸੀ ਸਾਰੀਆਂ ਚੀਜ਼ਾਂ ਉੱਪਰ, ਤੇ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਲਿਆ ਗਿਆ। ਪ੍ਰਸ਼ਾਸਨ ਨੇ ਹਾਲਾਂਕਿ ਇਸ ਸਭ ਦੇ ਲਈ ਇੱਕ ਜਿਹੜਾ ਡਾਇਵਰਟ ਕੀਤਾ ਗਿਆ ਹੈ ਰੋਡ, ਉਸ ਨੂੰ ਇੱਕ ਪਿੰਡਾਂ ਦੇ ਵਿੱਚੋਂ ਇੱਕ ਰੋਡ ਛੋਟਾ ਕੱਟ ਕੇ ਉਸ ਦੇ ਵਿੱਚੋਂ ਇਹ ਜੰਮੂ ਕਸ਼ਮੀਰ ਵੱਲ ਜ਼ਰੂਰ ਜਾ ਸਕਦੇ ਆ, ਲੇਕਿਨ ਜ਼ਿਆਦਾਤਰ ਡਰਾਈਵਰਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਵੱਖ-ਵੱਖ ਸੂਬਿਆਂ ਦੇ ਉੱਤੋਂ ਡਰਾਈਵਰ ਜੰਮੂ ਕਸ਼ਮੀਰ ਦੇ ਲਈ ਮਾਲ ਲੈ ਕੇ ਜਾ ਰਹੇ ਆ।
ਜੀ ਜੀ
ਇਸ ਕਾਰਨ ਜਦ ਡਰਾਈਵਰ ਇੱਥੇ ਪਹੁੰਚ ਜਾਂਦੇ ਆ ਤੇ ਕਈ ਵਾਰ ਹੁੰਦਾ ਕੀ ਹੈ ਕਿ ਲਿੰਕ ਰੋਡ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੋ ਪਾਉਂਦਾ। ਇਸ ਕਾਰਨ ਡਰਾਈਵਰ ਵੇਟ ਕਰਦੇ ਨੇ ਉੱਥੇ ਕਿ ਕਦੋਂ ਪ੍ਰਸ਼ਾਸਨ ਦੀ ਨਵੀਂ ਕੋਈ ਅਪਡੇਟ ਆਏ ਤਾਂ ਉਹ ਇਸ ਰਸਤੇ ਰਾਹੀਂ ਆਪਣੇ ਜਿਹੜੇ ਸਮਾਨ ਨੂੰ ਸਹੀ ਤਰ੍ਹਾਂ ਪਹੁੰਚਾ ਸਕਣ।
ਜਤਿੰਦਰ, ਕੀ ਕੁਝ ਜਾਣਕਾਰੀ ਹੈ, ਪ੍ਰਸ਼ਾਸਨਿਕ ਅਧਿਕਾਰੀ ਕੀ ਕਹਿ ਰਹੇ ਨੇ ਕਿ ਹੁਣ ਜਿਹੜੇ ਟਰੱਕਾਂ ਵਾਲਿਆਂ ਦੇ ਲਈ ਇਹ ਪੁਲ ਖੋਲ੍ਹਿਆ ਜਾਵੇਗਾ, ਕੀ ਇਸ ਰਾਹ ਤੋਂ ਅੱਗੇ ਜਾ ਸਕਣਗੇ ਜਾਂ ਫਿਰ ਕਦੋਂ ਜਾ ਸਕਣਗੇ? ਕਿਉਂਕਿ ਇਸ ਤਰ੍ਹਾਂ ਤਾਂ ਬਹੁਤ ਲੰਮੀਆਂ ਲਾਈਨਾਂ ਲੱਗ ਜਾਣਗੀਆਂ। ਜਿਹੜੇ ਟਰੱਕਾਂ ਵਾਲੇ ਨੇ ਉਹਨਾਂ ਨੇ ਅੱਗੇ ਜਾਣਾ ਹੈ, ਜੰਮੂ ਜਾਣਾ ਹੈ, ਉਸ ਦੇ ਵਿੱਚ ਉਹਨਾਂ ਦਾ ਸਮਾਨ ਹੈ ਲੋਡ ਕੀਤਾ ਹੋਇਆ ਜਿਹੜਾ ਸਮੇਂ ਸਿਰ ਨਹੀਂ ਪਹੁੰਚੇਗਾ, ਆਰਥਿਕ ਨੁਕਸਾਨ ਵੀ ਹੋਏਗਾ, ਸਮਾਨ ਦਾ ਨੁਕਸਾਨ ਵੀ ਹੋਏਗਾ।
ਰਣਵੀਰ, ਜਿਹੜੀਆਂ ਲਾਈਨਾਂ ਹੈ ਲੱਗ ਜਾਣੀਆਂ ਨਹੀਂ, ਲਾਈਨਾਂ ਲੱਗ ਚੁੱਕੀਆਂ। ਕਾਫੀ ਲੰਬੀ ਹਾਈਵੇ ਦੇ ਉੱਤੇ ਜਿਹੜੀ ਲਾਈਨਾਂ ਟਰੱਕ ਜਿਹੜੇ ਚਾਲਕ ਹੈਗੇ ਇਹਨਾਂ ਦੀ ਲੱਗ ਚੁੱਕੀ ਦੀਆਂ, ਪਰੇਸ਼ਾਨ ਹੋ ਰਹੇ ਨੇ ਕਿਉਂਕਿ ਇਹਨਾਂ ਕੋਲ ਇੰਨਾ ਕੋਈ ਸਮਾਨ ਵੀ ਨਹੀਂ ਹੈ ਆਪਣੇ, ਜਾਂ ਕੋਈ ਖਾਣ ਦਾ ਇੰਤਜ਼ਾਮ ਕੀਤਾ ਜਾਵੇ ਜਾਂ ਕੁਛ ਇੱਦਾਂ।
ਹੂੰ ਜੀ ਹੂੰ
ਪ੍ਰਸ਼ਾਸਨ ਵੱਲੋਂ ਲਗਾਤਾਰ ਕਿਉਂਕਿ ਨਜ਼ਰ ਤੇ ਬਣਾਈ ਜਾ ਰਹੀ ਹੈ, ਪ੍ਰਸ਼ਾਸਨ ਵੀ ਨਹੀਂ ਚਾਹੁੰਦਾ ਕਿ ਲੋਕਾਂ ਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਆਏ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇਹ ਵੀ ਨਿਗਾਹ ਬਣੀ ਹੋਈ ਹੈ ਕਿ ਕੋਈ ਅਜਿਹਾ ਵੀ ਫੈਸਲਾ ਨਾ ਲਿਆ ਜਾਵੇ ਜਿਸ ਨਾਲ ਕਿਸੇ ਦੀ ਜਾਨ ਮਾਲ ਨੂੰ ਨੁਕਸਾਨ ਹੋਵੇ। ਹਾਲਾਂਕਿ ਪ੍ਰਸ਼ਾਸਨ ਸਮੇਂ ਤੋਂ ਡਾਇਵਰਟ ਵੀ ਕਰ ਰਿਹਾ ਇਹਨਾਂ ਨੂੰ ਤੇ ਸਮੇਂ ਸਮੇਂ ਤੇ ਆ ਕੇ ਇਹਨਾਂ ਨੂੰ ਜਾਗਰੂਕ ਵੀ ਕਰ ਰਿਹਾ।
ਠੀਕ ਹੈ ਜੀ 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 ਠੀਕ ਹੈ ਜਤਿੰਦਰ, ਬਹੁਤ ਸ਼ੁਕਰੀਆ। ਜਤਿੰਦਰ ਮੋਹਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਵੱਡੀ ਖਬਰ ਹੈ ਕਿਉਂਕਿ ਜੰਮੂ ਨੂੰ ਜਾਣ ਵਾਲਾ ਜਿਹੜਾ ਮਾਧੋਪੁਰ ਚੌਂਕ ਹੈ ਉਸ ਪੁਲ ਤੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਟਰੱਕਾਂ ਨੂੰ, ਖਾਸ ਕਰ ਜਿਹੜੇ ਭਾਰੇ ਵਾਹਨ ਨੇ, ਹੈਵੀ ਵਹੀਕਲਸ ਨੇ। ਤੇ ਕਿਹਾ ਇਹ ਜਾ ਰਿਹਾ ਹੈ ਕਿ ਕਿਉਂਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਖਤਰਾ ਹੋ ਸਕਦਾ ਪੁਲ ਨੂੰ ਜੇ ਭਾਰੇ ਵਾਹਨ ਲੰਘਦੇ ਨੇ, ਜਿਸ ਕਰਕੇ ਟਰੱਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਟਰੱਕਾਂ ਵਾਲੇ ਪਰੇਸ਼ਾਨ ਜ਼ਰੂਰ ਨੇ ਕਿਉਂਕਿ ਉਹਨਾਂ ਕੋਲੇ ਨਾ ਤਾਂ ਬਹੁਤਾ ਖਾਣ ਪੀਣ ਦਾ ਸਮਾਨ ਹੈ ਤੇ ਜਿਹੜਾ ਲੋਡ ਕੀਤਾ ਹੋਇਆ ਸਮਾਨ ਹੈ ਉਹ ਵੀ ਉਹਨਾਂ ਨੇ ਸਮੇਂ ਸਿਰ ਪਹੁੰਚਾਉਣਾ ਹੈ। ਦੂਜੇ ਪਾਸੇ ਚੱਕੀ ਪੁਲ ਦੇ ਵਿੱਚ ਵੀ ਦਰਾਰ ਆ ਗਈ ਸੀ ਤੇ ਇਹ ਮਾਧੋਪੁਰ ਵਾਲਾ ਪੁਲ ਹੈ ਜਿੱਥੇ ਆਵਾਜਾਈ ਫਿਲਹਾਲ ਵੱਡੇ ਵਾਹਨਾਂ ਦੀ ਰੋਕ ਦਿੱਤੀ ਗਈ।